ਹਾਂਜੀ, ਹਿਮਾਚਲ ਤੋਂ ਆ ਕੇ punjab 'ਚ ਹੀ ਧੱਕਾ ਕਰ ਰਿਹਾ, ਪੰਜਾਬੀ ਨਾਲ ਧੱਕਾ ਕਰ ਰਿਹਾ ਜੀ ਇਹ।
ਦੇਖੋ ਜੀ, ਇਹ mining ਜਿਹੜੀ ਹੋ ਰਹੀ ਹੈ ਜੀ, ਉਹ ਹਿਮਾਚਲ ਨੰਬਰ ਗੱਡੀਆਂ ਦੇ ਨਾਲ ਹੋ ਰਹੀ ਹੈ ਇੱਥੇ। ਆਹ ਦੇਖੋ ਤੁਸੀਂ, ਆਹ ਸਾਰੀ ਦੇਖੋ ਜੀ, ਆਪਣੇ ਕੈਮਰੇ ਨਾਲ ਘੁਮਾ ਕੇ ਸਿੰਘ ਦੀਆਂ ਲੱਤਾਂ ਵੱਢ ਦਿੱਤੀਆਂ। ਹਾਲੇ ਵੀ ਕੇਸ FIR registered ਹੈਗੀ, ਉਹਨਾਂ ਦਾ ਕੇਸ ਚੱਲਦਾ ਪਿਆ। ਇਹ ਕੋਈ ਹਿਮਾਚਲ ਦੀ ਇੱਧਰੋਂ ਗੱਡੀਆਂ ਆ ਰਹੀਆਂ ਜੀ, ਹਿਮਾਚਲ ਨੰਬਰ ਦੀਆਂ। ਉਹਨਾਂ ਦੇ ਗੁੰਡੇ ਗੰਡੇ ਵੀ ਇੱਧਰ ਕਾਫੀ ਫੈਲ ਰਹੇ ਹੋਏ ਆ ਜੀ। ਉਹਨਾਂ ਦਾ ਸਾਰਾ ਪੂਰਾ ਨੈਟਵਰਕ ਉਹਨਾਂ ਨੇ ਬਣਾਇਆ ਹੋਇਆ ਜੀ। ਇਹ 20 20 25 25 ਫੁੱਟ mining ਹੋ ਰਹੀ ਹੈ ਜੀ।
ਪਰ ਇੱਕ ਗੱਡੀ 'ਚ 40 ਟਨ ਤੋਂ ਉੱਪਰ ਹੀ ਮਾਲ ਆਉਂਦਾ ਜੀ, 150 200 ਦੇ ਲਗਭਗ ਗੱਡੀਆਂ ਚੱਲ ਜਾਂਦੀਆਂ। 6 ਮਸ਼ੀਨਾਂ ਲੱਗੀਆਂ ਨੇ JCB, ਇੱਕ ਮਿੰਟ ਵੀ ਗੱਡੀ ਤੁਹਾਨੂੰ ਖੜੀ ਨਹੀਂ ਮਿਲੇਗੀ। ਮਤਲਬ ਕਿ 20 22 ਗੱਡੀਆਂ ਰਸਤੇ 'ਚ ਚੱਲਦੀਆਂ ਲੱਭਣਗੀਆਂ ਹਰ ਵੇਲੇ।
ਪੁਲਿਸ ਵਗੈਰਾ ਵੀ ਆਈ ਹੈ, ਲੇਕਿਨ ਫਿਰ ਵੀ ਰੁਕੇ ਨਹੀਂ ਹੈਗੇ। ਪੁਲਿਸ ਵਗੈਰਾ ਵੀ ਮੌਕੇ ਤੇ ਆਈ ਹੈ, ਲੇਕਿਨ ਰੁਕੇ ਨਹੀਂ ਹੈਗੇ ਲੋਕੀ।
20-25 ਫੁੱਟ ਤੇ ਇਹੀ ਹੈ ਸਾਹਮਣੇ ਸਾਹਮਣੇ, ਤੇ ਇਹਦੇ ਜ਼ਮੀਨ ਦੇ ਨੀਚੇ ਵੀ ਗਏ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ, ਇਤਨਾ ਟੋਇਆ ਮਾਰਿਆ, ਇਹ ਪੂਰਾ ਤਲੇ ਨਾਲ ਪੂਰੀ ਪੁੱਟੀ ਹੋਈ ਸੀ ਜ਼ਮੀਨ ਇਹਨਾਂ ਨੇ। ਇਹ ਰਾਤ ਇਹਨਾਂ ਨੇ ਮਿੱਟੀ ਪਾ ਕੇ ਨਾ ਥੋੜ੍ਹਾ ਇਹਨੂੰ ਲੇਵਲ ਕੀਤਾ, ਬਾਕੀ ਪੂਰਾ ਨਾ ਪੁੱਟ ਲਿਆ ਜੀ ਮਾਲ।
ਕਈ ਵਾਰ ਗੱਡੀਆਂ ਮਤਲਬ ਬਿਨਾਂ ਕੰਡਾ ਕਰਾਇਓ ਵੀ ਲੰਘ ਜਾਂਦੀਆਂ, ਕਈ ਵਾਰ 2 ਮਿੰਟ ਖੜੋਂਦੀਆਂ, ਫਿਰ ਲੰਘ ਜਾਂਦੀਆਂ। ਮਤਲਬ ਉੱਥੇ ਕੀ ਹੋ ਰਿਹਾ, ਅੰਦਰ ਕੀ ਹੋ ਰਿਹਾ, ਉਸ ਚੀਜ਼ ਦਾ ਮਤਲਬ ਕਲੈਰੀਫਾਈ ਨਹੀਂ ਹੈ ਪੂਰਾ।
ਕਈਆਂ ਦੇ ਬਿਨਾਂ ਨੰਬਰੋਂ ਵੀ ਹੈ ਨੇ,
ਅਪਲਾਈਡ ਫਾਰ ਨੰਬਰ ਵੀ ਹੈਗੇ ਕੁਛ ਕੁਛ ਨੰਬਰ ਵੀ
ਨੰਬਰ
ਕੋਈ ਟੈਂਪਰੇਰੀ ਨੰਬਰ।
ਹੈਗੇ। ਹਾਂਜੀ।
ਕਿਸੇ ਪਰ ਨੰਬਰ ਲਿਖੇ ਦੇ ਨਹੀਂ ਹੈ ਗੱਡੀਆਂ ਪਰ, ਕੋਈ ਤੁਸੀਂ ਦੇਖ ਨਹੀਂ ਸਕਦੇ ਵੀ ਨੰਬਰ।
ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿਵੇਂ illegal mining ਹੋ ਰਹੀ ਹੈ। ਇਹ illegal mining ਕਿੱਥੇ ਹੋ ਰਹੀ ਸੀ? ਇਹ ਹੋ ਰਹੀ ਸੀ ਪਠਾਨਕੋਟ ਦੇ ਪਿੰਡ ਸ਼ਾਹਪੁਰ ਗੋਪੀ ਦੇ ਵਿੱਚ। ਤੇ ਅੱਜ ਅਸੀਂ ਉਸੇ mining ਸਾਈਟ ਦੇ ਉੱਪਰ ਆਏ ਹੋਏ ਹਾਂ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਐਲਿਟੀ ਦਿਖਾਵਾਂਗੇ ਕਿ ਪਠਾਨਕੋਟ ਦੇ ਸ਼ਾਹਪੁਰ ਗੋਪੀ ਦੇ ਵਿੱਚ ਆਖਰਕਾਰ ਚੱਲ ਕੀ ਰਿਹਾ ਹੈਗਾ। ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ। ਇੱਕ ਵਾਰ ਬਲਜਿੰਦਰ, ਮੈਂ ਕਹੂੰ ਕੈਮਰਾ ਜ਼ਰੂਰ ਮਾਰਿਓ। ਇਹ ਸਾਰਾ ਕੁਝ ਤੁਸੀਂ ਦੇਖੋ ਇੱਥੋਂ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ mining ਜਿਹੜੀ ਹੈ ਉਹ ਜਦੋਂ ਇਲੀਗਲ ਹੋ ਜਾਂਦੀ ਹੈ, ਜਦੋਂ ਗੈਰ ਕਾਨੂੰਨੀ mining ਬਣ ਜਾਂਦੀ ਹੈ, ਤਾਂ ਫਿਰ ਹਾਲ ਕੀ ਹੁੰਦਾ। ਇਹ ਵੀਡੀਓ ਦਾ, ਇਸ ਘਟਨਾ ਦਾ ਸਾਰਾ ਸੱਚ ਜਾਣਨ ਦੇ ਲਈ ਅਸੀਂ ਸਾਈਟ ਤੇ ਪਹੁੰਚੇ ਤੇ ਜਿਹੜੇ ਮੌਕੇ ਤੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਕਾਰੀਗਰ ਇੱਥੇ ਖੜੇ ਨੇ, ਜਿਹੜੇ ਕਰਿੰਦੇ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਜਿਹੜੇ ਰਖਵਾਲੇ ਨੇ ਇਸ ਥਾਂ ਦੇ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਆਖਰਕਾਰ ਇਹ ਚੱਲ ਕੀ ਰਿਹਾ ਹੈਗਾ? ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀ ਹੈ illegal mining ਨੂੰ ਲੈ ਕੇ।
ਦੇਖੋ ਜੀ, ਇਹ mining ਜਿਹੜੀ ਹੋ ਰਹੀ ਹੈ ਜੀ, ਉਹ ਹਿਮਾਚਲ ਨੰਬਰ ਗੱਡੀਆਂ ਦੇ ਨਾਲ ਹੋ ਰਹੀ ਹੈ ਇੱਥੇ। ਆਹ ਦੇਖੋ ਤੁਸੀਂ, ਆਹ ਸਾਰੀ ਦੇਖੋ ਜੀ, ਆਪਣੇ ਕੈਮਰੇ ਨਾਲ ਘੁਮਾ ਕੇ ਦੇਖੋ ਤੁਸੀਂ। ਆਹ ਸਾਰੀ ਮਤਲਬ ਤਕਰੀਬਨ ਮੇਰੇ ਲਿਹਾਜ਼ ਨਾਲ ਗੌਰਮੈਂਟ ਵੱਲੋਂ ਮਤਲਬ ਕੋਈ 6 ਫੁੱਟ ਦਾ ਮਤਲਬ ਹੁੰਦੀ ਹੈ ਇੱਕ ਸਾਲਾਨਾ, ਲੇਕਿਨ ਇਹ 20 20 25 25 ਫੁੱਟ mining ਹੋ ਰਹੀ ਹੈ ਜੀ। ਇਹ ਗੈਰ ਕਾਨੂੰਨੀ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ, ਇਹਦੇ ਵਿੱਚ ਟੋਏ ਮਾਰੇ ਹੋਏ ਨੇ।
ਸਾਲ 'ਚ 6 ਫੁੱਟ ਦਾ ਹੁੰਦਾ ਕਿ 6 ਫੁੱਟ ਕਰ ਸਕਦੇ?
6 ਫੁੱਟ ਦਾ ਹੁੰਦਾ, ਲੇਕਿਨ ਇਹਨੇ ਇੱਕ ਸਾਲ ਦੇ ਵਿੱਚ ਹੀ ਦੇਖੋ 20 ਤੋਂ 25 ਫੁੱਟ ਤੱਕ ਇਹਨਾਂ ਨੇ mining ਹੋਈ ਹੈ।
ਹਾਂ। ਇਹ ਕਰ ਕੌਣ ਰਿਹਾ?
ਇਹ ਕੋਈ ਹਿਮਾਚਲ ਦੀ ਇੱਧਰੋਂ ਗੱਡੀਆਂ ਆ ਰਹੀਆਂ ਜੀ, ਹਿਮਾਚਲ ਨੰਬਰ ਦੀਆਂ। ਉਹਨਾਂ ਦੇ ਗੁੰਡੇ ਗੰਡੇ ਵੀ ਇੱਧਰ ਕਾਫੀ ਫੈਲ ਰਹੇ ਹੋਏ ਆ ਜੀ। ਉਹਨਾਂ ਦਾ ਸਾਰਾ ਪੂਰਾ ਨੈਟਵਰਕ ਉਹਨਾਂ ਨੇ ਬਣਾਇਆ ਹੋਇਆ ਜੀ ਲੋਕਾਂ ਨੂੰ।
ਉਹ ਇੱਥੇ ਰਹਿੰਦੇ ਨੇ ਫਿਰ?
ਹਾਂ, ਘੁੰਮਦੇ ਫਿਰਦੇ ਰਹਿੰਦੇ ਆ ਜੀ ਉਹ। ਗੱਡੀਆਂ ਆਉਂਦੀਆਂ ਹਿਮਾਚਲ ਨੰਬਰ, ਮੋਟਰਸਾਈਕਲਾਂ 'ਤੇ ਨੇ, ਕੁਛ ਪੈਦਲ ਨੇ।
ਹੁਣ ਤੱਕ ਕਿੰਨੀ ਕੁ mining ਹੋ ਚੁੱਕੀ ਹੈ ਇਲੀਗਲ ਇੱਥੋਂ?
mining ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ। ਦੇਖੋ ਜੀ, ਮਤਲਬ 20 ਤੋਂ 25 ਫੁੱਟ ਤੱਕ mining ਹੋ ਚੁੱਕੀ ਹੈ ਜੀ। ਜਿੰਨੀ ਕਿ ਇਹਨਾਂ ਨੇ ਕਰਨੀ ਸੀਗੀ, ਮੇਰੇ ਖਿਆਲ ਉਹਦੇ ਤੋਂ ਵੀ ਜ਼ਿਆਦਾ ਹੋ ਚੁੱਕੀ ਹੈ ਜੀ।
ਜਿੰਨੀ ਕੁ ਲੀਜ ਦੇ ਹਿਸਾਬ ਨਾਲ ਇਹਨਾਂ ਨੂੰ ਗੌਰਮੈਂਟ ਵੱਲੋਂ ਅਥਰਾਈਜ਼ ਸੀਗਾ, ਉਸ ਤੋਂ ਜ਼ਿਆਦਾ ਹੋ ਚੁੱਕੀ।
ਇਹ ਹਿਮਾਚਲ ਦੇ ਲੋਕ ਕਰ ਰਹੇ ਨੇ ਫਿਰ?
ਦੇਖੋ, ਹਿਮਾਚਲ ਨੰਬਰ ਹੀ ਆ ਰਹੀਆਂ ਜੀ ਜ਼ਿਆਦਾ, ਜਿਹੜੀ ਉਹਨਾਂ ਦੀ ਕੋਈ ਕੰਪਨੀ, ਕੋਈ MDB company ਹੈ ਕੋਈ ਜੀ, MBD company, ਉਹਨਾਂ ਦੀ ਗੱਡੀ 'ਤੇ ਮਾਰਕਾ ਲੱਗਾ ਹੋਇਆ।
ਕਿਸੇ ਕੋਈ ਕੰਪਨੀ ਦਾ ਨਾਂ ਕੁਛ? ਅੱਛਾ,
ਇੱਕ ਬਲੈਰੋ ਵੀ ਘੁੰਮਦੀ ਉਹਨਾਂ ਦੀ ਇੱਕ MBD।
ਤੁਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹੋਵੋਗੇ?
ਦੇਖੋ, ਅਸੀਂ ਰੋਕਣ ਦੀ, ਸਾਨੂੰ ਡਰਾਉਣਾ ਧਮਕਾਉਣਾ ਮਤਲਬ ਇਹਨਾਂ ਦਾ, ਸਾਨੂੰ ਵੀ ਆਪਣੀ ਜਾਨ ਪਿਆਰੀ ਹੈ ਮਤਲਬ।
ਡਰਾਉਂਦੇ ਧਮਕਾਉਂਦੇ ਨੇ?
ਹਾਂਜੀ ਹਾਂਜੀ।
ਕੀ ਕਹਿੰਦੇ ਨੇ ਫਿਰ?
ਕਹਿਣਾ ਕੀ ਆ ਉਹਨਾਂ ਨੇ, ਕਹਿਣਾ ਉਹੀ ਮਾਰਨ ਕੁਟਾਈ ਲਓ, ਬਸ ਮਾਰ ਦਿਆਂਗੇ ਅੱਗੇ ਆਇਆ ਕੋਈ।
ਬਈ illegal mining ਕਿਉਂਕਿ ਵੈਸੇ ਤਾਂ ਸਰਕਾਰ ਦੇ ਵੱਲੋਂ ਤਾਂ ਸਾਲ ਦੇ ਵਿੱਚ ਮੈਨੂੰ ਲੱਗਦਾ 6 ਫੁੱਟ ਤੱਕ ਹੁੰਦੀ ਹੈ। ਇੱਥੇ ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨੀ ਕਿੰਨੀ mining ਹੁਣ ਤੱਕ ਹੋ ਚੁੱਕੀ ਹੈ ਤੁਹਾਡੇ ਅੱਖੀਂ ਦੇਖੀ?
ਸਰ, ਮੇਰੇ ਹਿਸਾਬ ਨਾਲ ਤਾਂ 20-25 ਫੁੱਟ ਤੇ ਇਹੀ ਹੈ ਸਾਹਮਣੇ ਸਾਹਮਣੇ, ਤੇ ਇਹਦੇ ਜ਼ਮੀਨ ਦੇ ਨੀਚੇ ਵੀ ਗਏ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ, ਇਤਨਾ ਟੋਇਆ ਮਾਰਿਆ, ਇਹ ਪੂਰਾ ਤੁਹਾਡੇ ਨਾਲ ਪੂਰੀ ਪੁੱਟੀ ਹੋਈ ਸੀ ਜ਼ਮੀਨ ਇਹਨਾਂ ਨੇ। ਇਹ ਰਾਤ ਇਹਨਾਂ ਨੇ ਮਿੱਟੀ ਪਾ ਕੇ ਨਾ ਥੋੜ੍ਹਾ ਇਹਨੂੰ ਲੇਵਲ ਕੀਤਾ, ਬਾਕੀ ਪੂਰਾ ਇਹਨਾਂ ਪੁੱਟ ਲਿਆ ਜੀ ਮਾਲ। ਹਾਂਜੀ।
ਇਹ ਫਿਰ ਆਪ ਵੀ ਆਉਂਦੇ ਨੇ ਮਾਲਕ ਕੋਈ ਇੱਥੇ?
ਹਾਂਜੀ, ਹਿਮਾਚਲ ਤੋਂ ਨੇ ਜੀ, ਨਿੱਕਾ ਜਿਹਾ ਸ਼ਾਇਦ, ਤੇ ਇੱਕ ਕੋਈ ਪਠਾਣੀ ਆ ਜੀ। ਇਹ ਆਉਂਦੇ ਆ ਹਿਮਾਚਲ ਤੋਂ, ਗੱਡੀਆਂ ਤੋਂ ਖੜੀਆਂ ਕਰਦੇ ਨੇ।
ਅੱਛਾ, ਹਿਮਾਚਲ ਤੋਂ ਆ ਕੇ ਪੰਜਾਬ 'ਚ ਕਰ ਰਹੇ ਨੇ।
ਹਾਂਜੀ, ਹਿਮਾਚਲ ਤੋਂ ਆ ਕੇ ਪੰਜਾਬ 'ਚ ਹੀ ਧੱਕਾ ਕਰ ਰਿਹਾ ਜੀ, ਪੰਜਾਬੀ ਨਾਲ ਧੱਕਾ ਕਰ ਰਿਹਾ ਜੀ ਇਹ।
ਤੁਸੀਂ ਜੋ ਰੋਕਣ ਦੀ ਕੋਸ਼ਿਸ਼ ਕਰਦੇ ਹੋਗੇ, ਤੁਹਾਡੇ ਨਾਲ ਕਦੇ ਕੋਈ ਬਹਿਸ ਬਸਈਆ ਹੋਇਆ?
ਨਹੀਂ, ਅਸੀਂ ਤਾਂ ਨਾ ਵੀ ਛੋਟੇ ਮੋਟੇ ਬੰਦੇ ਆ ਜੀ, ਇਹ ਸਾਡੇ ਮਤਲਬ ਕਿ ਅਸੀਂ ਮਕਾਨ ਇਹਦਾ ਰਾਖੀ ਕਰਨੇ ਜ਼ਮੀਨ ਦੀ, ਪਰ ਇੰਨੇ ਬੰਦਿਆਂ ਸਾਹਮਣੇ ਅਸੀਂ ਕੀ ਬੋਲ ਸਕਦੇ ਹਾਂ ਜੀ। ਉਹ ਤੇ ਜ਼ਿਆਦਾ ਕੰਮ ਤਾਂ ਪਿਛਲੇ 1.5 ਸਾਲ ਤੋਂ ਹੀ ਚੱਲ ਰਿਹਾ ਜੀ।
ਕਦੋਂ ਤੋਂ ਚੱਲ ਰਿਹਾ ਬਈ ਕੰਮ ਇਹ? ਲਗਾਤਾਰ?
ਹਾਂਜੀ, ਪਹਿਲੇ ਥੋੜ੍ਹੀ ਕਰਦੇ ਸੀ, ਹੁਣ ਉਹਨਾਂ ਨੇ ਜ਼ਿਆਦਾ ਹੀ ਕਰਨ ਪੈ ਗਿਆ ਜੀ।
ਕੋਈ ਵੇਟ ਵੂਟ ਦਾ ਰੌਲਾ ਨਹੀਂ ਪੈਂਦਾ?
ਸਰ, ਉਹ ਉਹਨਾਂ ਦਾ ਕੰਡਾ ਪਰ ਕੰਡੇ ਪਰ ਪੂਰੀ ਗੱਡੀ ਨਹੀਂ ਆਉਂਦੀ ਨਾ, ਉੱਥੇ ਕੈਮਰੇ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ, ਉਹਨਾਂ ਕੈਮਰੇ ਵੀ ਬੰਦ ਹੈ ਤੇ ਗੱਡੀ ਜਾਂਦੀ ਹੈ ਉੱਥੇ ਨਿਕਲ ਜਾਂਦੀ ਹੈ। ਕੋਈ ਸਾਨੂੰ ਲੱਗਦਾ ਨਹੀਂ ਕਿ ਵੀ ਵੇਟ ਹੁੰਦਾ ਹੋਵੇਗਾ, ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦਾ, ਪਰ ਅੱਗੇ ਉਹਨਾਂ ਦਾ ਆਹੀ ਤਾਂ ਕਲੈਰੀਕਲ ਕੰਮ ਤੇ ਹੀ ਜਾਣਦੇ ਨਹੀਂ ਜੀ, ਉਹਨਾਂ ਨੂੰ ਕੀ ਕਰਦੇ ਕੀ ਨਹੀਂ ਕਰਦੇ।
ਅੱਛਾ ਜੀ, ਵੇਟ ਜਿਵੇਂ ਕਹਿ ਰਹੇ ਨੇ ਬਾਈ ਹੁਣੇ ਕਿ ਕੰਡੇ ਤੇ ਜਾਂਦੀ ਹੈ ਗੱਡੀ ਪਰ ਵੇਟ ਪ੍ਰੋਪਰ ਨਹੀਂ ਹੁੰਦਾ।
ਕਈ ਵਾਰ ਗੱਡੀਆਂ ਮਤਲਬ ਬਿਨਾਂ ਕੰਡਾ ਕਰਾਇਓ ਵੀ ਲੰਘ ਜਾਂਦੀਆਂ, ਕਈ ਵਾਰ 2 ਮਿੰਟ ਖੜੋਂਦੀਆਂ, ਫਿਰ ਲੰਘ ਜਾਂਦੀਆਂ। ਮਤਲਬ ਉੱਥੇ ਕੀ ਹੋ ਰਿਹਾ, ਅੰਦਰ ਕੀ ਹੋ ਰਿਹਾ, ਉਸ ਚੀਜ਼ ਦਾ ਮਤਲਬ ਕਲੈਰੀਫਾਈ ਨਹੀਂ ਹੈ ਪੂਰਾ ਜੀ, ਕਿਉਂ ਗੱਡੀ ਉੱਥੇ ਜ਼ਿਆਦਾਤਰ ਮਤਲਬ ਬਾਹਰੋਂ ਵੀ ਲੰਘ ਜਾਂਦੀ ਹੈ ਸੜਕ ਦੇ ਵਿੱਚੋਂ, ਕੰਡੇ 'ਤੇ ਚੜ੍ਹਦੀ ਨਹੀਂ।
ਕਿੰਨੀਆਂ ਕੁ ਗੱਡੀਆਂ ਜਾਂਦੀਆਂ ਫਿਰ ਦਿਨ ਦੀਆਂ?
ਗੱਡੀ 150-200 ਗੱਡੀ ਲੰਘ ਜਾਂਦੀ ਹੈ, ਇੰਨੀ ਕੁ ਗੱਡੀ ਲੰਘ ਜਾਂਦੀ।
ਸਾਰੀਆਂ ਹਿਮਾਚਲ ਨੰਬਰ ਨੇ?
ਹਾਂਜੀ।
ਨਹੀਂ, ਨੰਬਰ ਹੈ ਨਹੀਂ ਕਈਆਂ ਦੇ, ਕਈਆਂ ਦੇ ਬਿਨਾਂ ਨੰਬਰੋਂ ਵੀ ਹੈ ਨੇ।
ਅਪਲਾਈਡ ਫਾਰ ਨੰਬਰ ਵੀ ਹੈਗੇ ਕੁਛ ਕੁਛ
ਨੰਬਰ
ਅੱਛਾ, ਕੋਈ ਟੈਂਪਰੇਰੀ ਨੰਬਰ।
ਨੰਬਰ ਵੀ ਹੈਗੇ। ਹਾਂਜੀ ਹਾਂਜੀ।
ਕਿਸੇ ਪਰ ਨੰਬਰ ਲਿਖੇ ਦੇ ਨਹੀਂ ਹੈ ਗੱਡੀਆਂ ਪਰ ਕੋਈ, ਤੁਸੀਂ ਦੇਖ ਨਹੀਂ ਸਕਦੇ ਵੀ ਨੰਬਰ, ਸਿਰਫ MBD ਲਿਖਿਆ ਗੱਡੀਆਂ ਪਰ, ਕਿਸੇ ਨੰਬਰ ਨਹੀਂ ਆਇਆ।
MBDI ਲਿਖਿਆ ਗੱਡੀਆਂ ਦੇ ਉੱਪਰ।
ਅੱਛਾ, ਕਦੇ ਤੁਸੀਂ ਗੱਡੀ ਨੂੰ ਰੋਕਣ ਦੀ ਕੋਈ ਕੋਸ਼ਿਸ਼ ਕੀਤੀ ਵੀ ਬਿਨਾਂ ਨੰਬਰ ਤੋਂ ਗੱਡੀਆਂ ਫਿਰਦੀਆਂ ਨੇ ਇੱਥੇ?
ਨਹੀਂ।
ਉਹਨਾਂ ਦੇ ਗੁੰਡੇ ਬਹੁਤ ਆ ਜੀ, ਕਿੱਦਾਂ ਰੋਕਾਂਗੇ ਜੀ। ਪਿੱਛੇ ਵੀ ਉਹਨਾਂ ਨੇ ਗੱਜੂ
ਰੋਕਿਆ, ਪੁਲਿਸ ਵਗੈਰਾ ਵੀ ਆਈ ਹੈ, ਲੇਕਿਨ ਫਿਰ ਵੀ ਰੁਕੇ ਨਹੀਂ ਹੈਗੇ। ਪੁਲਿਸ ਵਗੈਰਾ ਵੀ ਮੌਕੇ 'ਤੇ ਆਈ ਹੈ, ਲੇਕਿਨ ਰੁਕੇ ਨਹੀਂ ਹੈਗੇ ਰੋਕਣੇ।
ਇਸੇ ਚੱਕਰ ਦੇ ਵਿੱਚ ਉਹ ਰੂਪ ਸਿੰਘ ਦੀਆਂ ਲੱਤਾਂ ਵੱਢ ਦਿੱਤੀਆਂ, ਰੂਪ ਸਿੰਘ ਹੀ ਆ ਨਾ ਉਹਦਾ ਨਾਂ, ਉਸੇ ਚੱਕਰ 'ਚ ਉਹਦੀਆਂ ਲੱਤਾਂ ਵੱਢ ਦਿੱਤੀਆਂ। ਹਾਲੇ ਵੀ ਕੇਸ FIR registered ਹੈਗੀ, ਉਹਨਾਂ ਦਾ ਕੇਸ ਚੱਲਦਾ ਪਿਆ।
ਉਹਨੇ ਰੋਕਿਆ ਸੀ ਇਹਨਾਂ ਨੂੰ, ਵਿਚਾਰੇ ਦੀਆਂ ਲੱਤਾਂ ਵੀ ਵੱਢਤੀਆਂ ਇਹਨਾਂ ਨੇ ਤੇ ਉਹ ਕੋਈ ਕੇਸ ਵੀ ਨਹੀਂ ਹੱਲ ਹੋਇਆ। FI ਹੋਈ ਤੇ ਜਾਣ ਤੇ ਸਾਰਿਆਂ ਨੂੰ ਕਰੇ ਹੁਣ।
ਡੇਲੀ ਜਿਹੜਾ ਜਾਂਦਾ ਹੈਗਾ ਇੱਥੋਂ ਟਰੱਕ ਭਰ ਭਰ, ਟਿੱਪਰ ਭਰ ਭਰ, ਉਹ ਫਿਰ ਸਾਰੀਆਂ ਹੀ ਵਿਦਆਊਟ ਨੰਬਰ ਹੁੰਦੀਆਂ ਜਾਂ ਵਿੱਚ ਨੰਬਰ ਵਾਲੀਆਂ ਵੀ ਹੁੰਦੀਆਂ ਨੇ?
ਸਰ, ਤਕਰੀਬਨ ਵਿਦਆਊਟ ਨੰਬਰ ਹੀ ਹੁੰਦੀਆਂ। ਨੰਬਰ ਉਹਨਾਂ ਨੇ ਲੁਕਾ ਕੇ ਸਿਰਫ ਜੇ ਅੱਗੇ ਕਿਸੇ ਚੀਜ਼ ਗੱਡੀਆਂ ਪਰ ਅੱਗੇ ਨੰਬਰ ਹੈ, ਪਿੱਛੇ ਨਹੀਂ ਨੰਬਰ ਹੁੰਦਾ। ਕਿਸੇ ਪਰ ਵੀ ਨਹੀਂ ਦੇਖੇ ਨੰਬਰ ਹੈ ਪਿੱਛੇ ਨੰਬਰ ਹੋਏ, ਅੱਗੇ ਨੰਬਰ ਹੁੰਦਾ ਵੀ ਕਈਆਂ ਪਰ ਵਿਦਆਊਟ ਬਿੱਲ ਜ਼ਿਆਦਾ ਉਹਦੇ।
ਅੱਛਾ, ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਹੈ, ਤੁਹਾਡੇ ਮਾਲਕਾਂ ਨੇ ਕੀਤੀ ਹੋਈ ਜਾਂ?
ਜੀ, ਕਿਉਂ ਕੱਲ੍ਹ ਪੁਲਿਸ ਵੀ ਆਈ ਹੋਈ ਸੀ ਕਿ ਇਹਨਾਂ ਨੂੰ ਪੁਲਿਸ ਦੇ ਕਹਿਣ ਤੇ ਵੀ ਇਹਨਾਂ ਨੇ ਕੋਈ ਉਸ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੈਗਾ, ਮਤਲਬ ਪ੍ਰਸ਼ਾਸਨ ਵੱਲੋਂ ਕੋਈ ਮੇਰੇ ਲਿਹਾਜ਼ ਨਾਲ ਤਾਂ ਕੋਈ ਨਹੀਂ, ਕਿਉਂਕਿ ਪੁਲਿਸ ਨੇ ਆ ਕੇ ਰੋਕਿਆ, ਉਸ ਤੋਂ ਬਾਅਦ ਵਿੱਚ ਫਿਰ ਦੁਬਾਰਾ ਇਹਨੇ ਸ਼ਾਮਾਂ ਤੱਕ mining ਕੀਤੀ ਹੈ।
ਕੱਲ੍ਹ ਵੀ?
ਕੱਲ੍ਹ ਵੀ।
ਉਦੋਂ
ਪਾਣੀ ਨਿਕਾਲਤਾ, ਕਾਫੀ ਡਾਊਨ ਚਲ ਗਏ ਨਾ, ਡਾਊਨ ਵੀ ਗਏ ਹੈਗੇ, ਪਾਣੀ ਪੂਣੀ ਨਿਕਲ ਗਿਆ ਸਾਰੇ, ਖੱਡੇ ਮਾਰਦੇ ਕਾਫੀ।
ਜਿਹੜਾ ਪਾਣੀ ਹੈਗਾ।
ਹਾਂਜੀ ਹਾਂਜੀ।
ਇਹ ਵੀ ਹੈ ਜੀ, ਅੱਗੇ ਵੀ
ਇਹ ਕੱਲ੍ਹ ਟੋਏ ਮਾਰੇ ਹੋਏ, ਕੱਲ੍ਹ ਹੀ ਪਾਈ ਹੈ ਮਿੱਟੀ ਇਹਨਾਂ ਨੇ।
ਅੱਗੇ ਵੀ ਹੈਗੇ ਸਾਈਡ।
ਇਹ ਤਾਂ ਪਹਿਲਾਂ ਮੈਂ ਰਾਤ ਹੀ ਮਿੱਟੀ ਪਾਈ ਇਹਨਾਂ ਨੇ। ਹਾਂ, ਇਹ ਡੋਜ਼ਰ ਇਹ ਰੱਖਿਆ ਇਹਨਾਂ, ਖੜਾ ਕੀਤਾ ਇੱਥੇ ਮਿੱਟੀ ਪਾ।
ਅੱਛਾ, ਕਿੰਨੀ ਕੁਆਂਟੀਟੀ ਕੱਢ ਲੈਂਦੇ ਹੋਣਗੇ ਦਿਨ ਦੀ, ਤੁਹਾਨੂੰ ਆਈਡੀਆ ਕੀ?
ਸਰ, 150 200 ਗੱਡੀ ਕੱਢਦੇ, ਹੁਣ ਕੁਆਂਟੀਟੀ ਤੇ ਸਹੀ ਇੰਨਾ ਪੂਰੀ ਜਾਣਕਾਰੀ ਨਹੀਂ, ਪਰ ਇੱਕ ਗੱਡੀ 'ਚ 40 ਟਨ ਤੋਂ ਉੱਪਰ ਹੀ ਮਾਲ ਆਉਂਦਾ ਜੀ। ਤੇ ਤੁਸੀਂ ਤਾਂ 150 200 ਦੇ ਲਗਭਗ ਗੱਡੀਆਂ ਚੱਲ ਜਾਂਦੀ ਹੈ। ਮਤਲਬ ਅੱਜ ਦੇ ਆਏ ਨਹੀਂ, ਨਹੀਂ ਤੇ ਇੱਕ ਮਿੰਟ ਵੀ ਨਹੀਂ, ਛੇ ਮਸ਼ੀਨਾਂ ਲੱਗੀਆਂ ਨੇ JCB, ਇੱਕ ਮਿੰਟ ਵੀ ਗੱਡੀ ਤੁਹਾਨੂੰ ਖੜੀ ਨਹੀਂ ਮਿਲੇਗੀ। ਮਤਲਬ ਕਿ 20-22 ਗੱਡੀਆਂ ਰਸਤੇ 'ਚ ਚੱਲਦੀਆਂ ਲੱਭਣਗੀਆਂ ਹਰ ਵੇਲੇ, ਤੂੰ 24 ਘੰਟੇ।
ਪੰਜ ਪੰਜ ਮਸ਼ੀਨਾਂ ਲੱਗਦੀਆਂ, ਪੰਜ ਪੰਜ ਮਸ਼ੀਨਾਂ ਲੱਗਦੀਆਂ।
ਅੱਛਾ,
ਹਾਂਜੀ, ਦੋ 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 ਮਿੰਟ ਬਾਅਦ ਗੱਡੀ ਜਾ ਰਹੀ ਹੈ ਭਰ ਕੇ।
ਦਿਨ ਰਾਤ ਚੱਲ।
ਡੇ ਨਾਈਟ ਤੇ ਚੱਲਦੇ ਆ, ਸਵੇਰੇ ਤੜਕੇ ਆ ਜਾਂਦੇ ਆ। ਹਾਂਜੀ, 6 ਵਜੇ ਲੱਗ ਜਾਂਦੇ, ਰਾਤ 8, 8:30, 9 ਵਜੇ ਤੱਕ ਚੱਲਦੇ ਆ।
6 ਵਜੇ ਦੇ ਕਰੀਬ ਲੱਗ ਜਾਂਦੇ।
ਤੇ ਤੁਸੀਂ ਲਾ ਲਓ ਹਿਸਾਬ ਵੀ ਗੱਡੀ ਨਹੀਂ ਰੁਕਦੀ ਨਹੀਂ ਵੀ, 20-22 ਗੱਡੀਆਂ ਨਾ ਜਿਹੜੀ ਰੁਕਦੀਆਂ ਨਹੀਂ। ਹਾਂਜੀ।
ਤਾਂ ਦੋਸਤੋ, ਅਸੀਂ ਉਹੀ ਵੀਡੀਓ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਬਹੁਤ ਜ਼ਿਆਦਾ ਖਬਰਾਂ ਵੀ ਉਸਦੀਆਂ ਚੱਲੀਆਂ, ਅਖਬਾਰਾਂ 'ਚ ਵੀ ਤੁਸੀਂ ਪੜ੍ਹਿਆ ਹੋਣਾ। ਔਰ mining ਦਾ ਮਾਮਲਾ ਉਦੋਂ ਅਸਲ ਦੇ ਵਿੱਚ ਖੜ੍ਹਾ ਹੁੰਦਾ ਕਿਉਂਕਿ mining ਦਾ ਜੋ ਸ਼ਬਦ ਪੰਜਾਬੀ ਪੜ੍ਹਦੇ ਨੇ ਤਾਂ ਕੰਨ ਹਰੇਕ ਦੇ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਚਾਹੇ ਤੁਸੀਂ ਲੀਡਰਾਂ ਦੇ ਭਾਸ਼ਣਾਂ 'ਚ ਸੁਣ ਲਓ, mining ਸ਼ਬਦ ਬਹੁਤ ਜ਼ਿਆਦਾ ਵਾਇਰਲ ਉਦੋਂ ਹੁੰਦਾ ਜਦੋਂ ਲੋਕ ਫਿਰ ਇਸ ਨੂੰ ਜੋੜਦੇ ਆ ਕਿ mining ਕਰਦੇ ਨੇ ਤਾਂ ਮੋਟਾ ਰੁਪਈਆ ਵੀ ਕਮਾਉਂਦੇ ਹੋਣਗੇ। ਪਰ ਜਦੋਂ ਇਹ mining ਇਲੀਗਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਕੀ ਹਾਲ ਹੁੰਦਾ ਤੁਸੀਂ ਆਪ ਦੇਖ ਸਕਦੇ ਹੋ। ਅਸੀਂ ਇਹ ਵੀਡੀਓ ਤੋਂ ਬਾਅਦ ਇੱਥੇ ਪਹੁੰਚੇ mining ਸਾਈਟ ਤੇ ਔਰ ਲੋਕਾਂ ਦੇ ਨਾਲ ਤੁਹਾਨੂੰ ਗੱਲ ਕਰਵਾਈ ਕਿ ਆਖਰਕਾਰ ਇੱਥੇ ਚੱਲ ਕੀ ਰਿਹਾ ਹੈਗਾ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼ਾਹਪੁਰ ਗੋਪੀ, ਪਠਾਨਕੋਟ।